ਆਹ ਦੇਖੋ, 150-150 ਰੁਪਏ ਟ੍ਰਿਮਰ ਹੈ।
ਓਕੇ, 150 ਤੋਂ ਸ਼ੁਰੂ ਹੋ ਜਾਂਦਾ।
150 ਰੁਪਏ। ਆਹ ਚੈੱਕ ਕਰੋ, 150 ਰੁਪਏ।
ਠੀਕ ਆ। ਓਕੇ।
ਸਹੀ ਹੈ। ਆਹ ਚੈੱਕ ਕਰੋ, ਵਧੀਆ ਰੌਕਸਟਾਰ ਟ੍ਰਿਮਰ ਹੈ, 450।
450 ਦਾ। ਵੈਸੇ ਕਿੰਨੇ ਦਾ ਇਹ?
450 ਦਾ, ਬਾਜ਼ਾਰ 1000 ਰੁਪਏ ਦਾ ਪੀਸ ਹੈ।
ਓਕੇ।
ਹੁਣ ਇਹ ਦੇਖੋ, ਆ ਡਾਈ ਬ੍ਰਸ਼ ਆ ਗਏ 6 ਰੁਪਏ, ਹਨਾ?
ਹਾਂ।
72 ਰੁਪਏ ਦਰਜਨ। ਬਾਜ਼ਾਰ ਤੁਸੀਂ ਬੰਦ ਗੱਤੇ ਦਾ ਭਾ 120 ਰੁਪਏ ਲੈਂਦੇ ਹੋ।
ਓਕੇ। ਓਕੇ ਬਾਈ।
ਅੱਧੋ ਅੱਧ ਦਾ ਫਰਕ ਪਾ ਦਾਂਗੇ। ਹੁਣ ਇਹ ਦੇਖੋ, ਇੱਤਰ ਆ ਗਏ।
ਹਾਂਜੀ।
120 ਰੁਪਏ ਪਰ ਪੀਸ ਤੇ MRP ਹੈ। ਕਿੰਨੇ ਦਾ ਪੈਣਾ? 25 ਰੁਪਏ।
120 ਵਾਲਾ 25 ਦੇ ਦੋਗੇ?
ਸਿੱਧਾ 25 ਰੁਪਏ ਦਾ।
ਓਕੇ ਬਾਈ।
ਸਹੀ ਹੈ।
ਟ੍ਰਿਮਰ ਤਾਂ ਬਹੁਤ ਪਹਿਲਾਂ ਢੇਰ ਲੱਗਿਆ ਪਿਆ।
ਮੈਂ ਕਿਹਾ ਇਹ ਦੇਖੋ, ਇਹ ਜੈਲ ਵਾਲਾ ਕੋਮ ਆ ਗਿਆ। ਇਹ ਕੋਮ ਦੇ ਨਾ ਨਾਲ ਹੀ ਜੈਲ ਲੱਗੀ ਹੁੰਦੀ ਹੈ। ਇਹ ਚੈੱਕ ਕਰੋ, ਤੁਸੀਂ ਸਿੱਧਾ ਕੋਮ ਕੱਢੋ, ਹੇਅਰ ਤੇ ਅਪਲਾਈ ਕਰ ਲਓ, ਤੁਹਾਡੇ ਵਾਲ ਖੜੇ ਹੋ ਜਾਣਗੇ। ਇਹ ਚੈੱਕ ਕਰੋ, ਸਹੀ ਹੈ। ਸਿੱਧਾ ਤੁਸੀਂ ਅਪਲਾਈ ਕਰਨਾ।
ਹਾਂ, ਓਕੇ। ਓਕੇ, ਕਰ ਦਿਓ ਅਪਲਾਈ।
ਤੇ ਬਾਜ਼ਾਰ 450 ਦਾ ਪੀਸ ਹੈ।
ਓਕੇ।
ਤੇ ਆਪਾਂ ਤੁਹਾਨੂੰ ਸਿਰਫ 100 ਰੁਪਏ ਦਾ ਦੇਣਾ।
ਠੀਕ ਆ ਬਾਈ।
ਆ ਦੇਖੋ, ਆਈ ਡੰਮੀ ਆ ਗਈ। ਆਈ ਡੰਮੀ ਤੁਸੀਂ ਬਾਜ਼ਾਰੋਂ 500-700 ਰੁਪਏ ਦਾ ਪੀਸ ਲੈਂਦੇ ਹੋ।
ਹਾਂਜੀ।
ਤੁਹਾਨੂੰ ਪਤਾ ਕਿੰਨੇ ਦਾ ਪੈਣਾ?
ਹਾਂਜੀ।
160 ਰੁਪਏ ਦਾ ਪੀਸ।
500 ਵਾਲਾ।
500 ਵਾਲਾ। ਇਹ ਤੁਹਾਨੂੰ ਪੈਣੇ ਆ, ਇਹ ਕੁੰਡਲ ਪੱਤੀ ਹੁੰਦੀ ਹੈ।
ਇਹ ਕੁੰਡਲ ਪੱਤੀ ਆ, ਇਹ ਕਿੰਨੇ?
ਹਾਂ, 60 ਰੁਪਏ ਦਰਜਨ।
ਓਕੇ।
ਸਹੀ ਹੈ।
ਹਾਂ।
ਸਾਡੇ ਕੋਲ ਹਰੇਕ ਆਈਟਮ ਹੈਗੀ ਆ। ਆ ਦੇ ਲਓ ਮਾਲ ਜਿੰਨਾ ਮਰਜ਼ੀ ਲਓ। ਇਹ ਕੋਮ ਆ ਗਈ, ਕਟਿੰਗ ਕੋਮ ਨਾਈਆਂ ਵਾਲੀ।
ਓਕੇ ਬਾਈ।
ਕਿੰਨੇ ਦੀ ਪੈਣੀ? 3 ਰੁਪਏ ਦੀ।
ਵੈਸੇ ਕਿੰਨੇ ਦੀ ਹੈ?
ਬਾਜ਼ਾਰ ਤੁਸੀਂ 10 ਰੁਪਏ ਦਾ ਪੀਸ ਲੈਂਦੇ ਹੋ।
ਓਕੇ।
ਕਿੱਥੇ 120 ਰੁਪਏ ਦਰਜਨ, ਕਿੱਥੇ 36 ਰੁਪਏ ਦਰਜਨ, ਫਰਕ ਹੈਗਾ ਨਾ।
ਹਾਂ ਯਾਰ।
ਆਹ ਦੇਖੋ, ਇਹ ਫੇਸ਼ੀਅਲ ਮਸਾਜਰ ਆ ਜਾਂਦਾ, ਵਾਈਬ੍ਰੇਟਰ।
ਓਕੇ।
ਤੁਹਾਨੂੰ ਪੈਣੀ 100 ਰੁਪਏ ਦੀ।
ਸਿਰਫ?
ਬਾਜ਼ਾਰ ਤੁਸੀਂ 500 ਰੁਪਏ ਦਾ ਪੀਸ ਲੈਂਦੇ ਹੋ।
ਓਕੇ ਬਾਈ।
850। ਇਹ ਦੇਖੋ, ਇਹ ਦੇਖੋ, ਵਾਈਬ੍ਰੇਟ ਹੋ ਰਹੀ ਹੈ।
ਹਾਂਜੀ।
ਇਹ ਦੇਖੋ, ਵਾਈਬ੍ਰੇਟ ਹੋ ਰਹੀ ਹੈ। ਇਹ ਤੁਸੀਂ ਫੇਸ਼ੀਅਲ ਕਰਦੇ ਸਮੇਂ ਨਾ ਮਸਾਜ ਕਰਨੀ ਹੈ।
ਹਾਂ। ਓਕੇ।
ਕਿੰਨੇ ਦੀ ਪੈਣੀ? 100 ਰੁਪਏ ਦੀ।
ਨਹੀਂ, 500 ਤੇ ਮਿਲਦੀ ਬਾਜ਼ਾਰੋਂ?
ਬਾਜ਼ਾਰ 500 ਰੁਪਏ ਦਾ ਪੀਸ ਹੈ। ਤੇ ਉਹ ਦੇਖੋ ਸਾਹਮਣੇ ਐਕਸਚੇਂਜਰ ਟੋਨਰ ਵਗੈਰਾ ਲੱਗੇ, ਬਲੈਕ ਪਫ ਲੱਗੇ, ਜਿੱਦਾਂ ਜਿਨ੍ਹਾਂ ਦੇ ਸਿਰ ਤੇ ਗੰਜ ਹੈਗੀ ਹੈ ਨਾ, ਉਹ ਵਾਲਾ ਪਫ ਲਾ ਲਓ ਤੇ ਢੱਕ ਦਿੰਦਾ ਹਨਾ, ਜਿੱਥੇ ਜਿੱਥੇ ਹੇਅਰ ਗਰੋਥ ਘੱਟ ਹੁੰਦੀ।
ਹਾਂ। ਹਾਂਜੀ। ਕਿਹੜਾ ਦਿਖਾ ਦਿਓ ਮਾੜਾ ਜਿਹਾ।
ਆਹ ਦੇਖੋ, ਜਿੱਥੇ ਜਿੱਥੇ ਹੇਅਰ ਗਰੋਥ ਘੱਟ ਹੈ, ਉੱਥੇ ਤੁਸੀਂ ਇਹ ਪਫ ਨਾਲ ਟੱਚ ਦੇ ਦਿਓ, ਪਤਾ ਨਹੀਂ ਲੱਗੇਗਾ।
ਓਕੇ। ਅੱਛਾ, ਬਹੁਤ ਟਕਿਆ ਗੰਜ ਟਕੀ ਜਾਊ।
ਹਾਂ, ਬਿਲਕੁਲ ਬਿਲਕੁਲ।
ਕਿੰਨੇ ਦਾ ਇਹ?
65, 65 ਰੁਪਏ ਦਾ।
65 ਰੁਪਈਏ ਦਾ? ਮੈਂ ਕਿੰਨੇ ਦਾ ਹੂੰ?
ਬਾਜ਼ਾਰ ਤੁਹਾਨੂੰ 150-200 ਦਾ ਪੀਸ ਮਿਲਦਾ।
ਓਕੇ।
ਇਹ ਦੇਖੋ, ਇਹ ਸੇਫਟੀਆਂ ਦਾ ਗੱਤਾ ਪਿਆ, 20-20 ਰੁਪਏ ਸੇਫਟੀ।
ਹਾਂਜੀ।
ਲੈ ਜਾਓ ਜਿੰਨੀ ਚਾਹੀਦੀ।
ਓਕੇ। ਵੈਸੇ ਮਹਿੰਗੀ ਹੈ ਇਹ?
ਬਾਜ਼ਾਰ ਭਾਜੀ 50 ਰੁਪਏ ਦਾ ਪੱਤਾ ਹੈ। ਸਹੀ ਹੈ।
ਹਾਂਜੀ।
ਐਨਜੋ ਵਗੈਰਾ, ਐਨਜੋ ਤੁਹਾਨੂੰ ਲੱਗੇਗੀ 55 ਰੁਪਏ।
ਇੰਜ 55 ਰੁਪਈਏ।
ਐਨਜੋ 55 ਰੁਪਏ।